ਸਰਕਾਰੀ ਹੱਥਾਂ ਤੋਂ ਬਾਅਦ ਜਾਣ ਤੋਂ ਬਾਅਦ ਜਿੰਨਾ ਵੀ ਚੜਾਵਾ ਚੜ੍ਹਦਾ, ਸ਼ਰਧਾਲੂਆਂ ਦੁਆਰਾ ਚੜਾਇਆ ਜਾਂਦਾ, ਉਹ ਸਾਰਾ ਸਰਕਾਰ ਦੇ ਅੰਡਰ ਹੈ ਜੀ।
ਕਬਜ਼ਾ ਸਰਕਾਰ ਕਰੀ ਬੈਠੀ ਹੈ।
ਸਰਕਾਰ ਕਰੀ ਬੈਠੀ ਹੈ।
ਹੈਂ? ਸਾਡੇ ਉਹ ਤੀਰਥ ਸਥਾਨ ਕਿੱਦਾਂ ਸੁੰਦਰੀਕਰਨ ਬਣਨਗੇ, ਕਿੱਦਾਂ ਸੋਹਣੇ ਬਣਨਗੇ? ਸਾਡਾ ਪੈਸਾ ਤਾਂ ਸਰਕਾਰ ਚੱਕ ਕੇ ਲੈ ਜਾਂਦੀ ਹੈ। ਹੈਂ? ਸਾਡੇ ਪਟਿਆਲਾ ਸਥਿਤ ਮਾਂ ਕਾਲੀ ਮੰਦਿਰ ਦੇ ਉੱਤੇ ਤਾਂ ਸਰਕਾਰਾਂ ਦੁਆਰਾ ਧਰਮਾਰਥ ਬੋਰਡ ਬਣਾ ਕੇ ਕਬਜ਼ਾ ਕੀਤਾ ਗਿਆ, ਉਹਦਾ ਜਿਹੜਾ ਪੈਸਾ ਚੜਾਵਾ ਚੜਦਾ ਉਹ ਸਰਕਾਰ ਲੈ ਜਾਂਦੀ ਹੈ।
ਮਤਲਬ ਕਿ ਡੀਸੀ ਸਾਹਿਬ ਤੋਂ ਮੰਗ ਪੱਤਰ ਕੀਤਾ ਗਿਆ ਵੀ ਜਿਹੜਾ ਸਾਡਾ ਧਰਮਾਰਥ ਬੋਰਡ ਹੈ ਵੀ ਉਹ ਪਹਿਲਾਂ ਤਾਂ ਸਾਡੇ ਮੰਦਰਾਂ ਨੂੰ ਆਜ਼ਾਦ ਕਰੇ, ਆਜ਼ਾਦ ਕਰੇ।
ਯਾਦ ਕਰੇ,
ਜਿੰਨੀਆਂ ਸਾਡੇ ਮੰਦਰ ਸਾਡੇ ਹੱਥਾਂ 'ਚ ਨਹੀਂ ਆਣਗੇ ਤਾਂ ਅਸੀਂ ਉੱਥੇ ਡਿਵੈਲਪਮੈਂਟ ਨਹੀਂ ਕਰ ਸਕਦੇ, ਅਸੀਂ ਆਪਣੇ ਤਰੀਕੇ ਨਾਲ ਮੰਦਰ ਨਹੀਂ ਚਲਾ ਸਕਦੇ।
ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਮਾਂ ਕਾਲੀ ਦਰਬਾਰ ਦਾ ਸੁੰਦਰੀਕਰਨ ਕੌਣ ਕਰਾਏਗਾ? ਉੱਥੇ ਜਿਹੜੇ ਲਗਾਤਾਰ ਵਿਵਾਦ ਹੋ ਰਹੇ, ਚਾਹੇ ਪ੍ਰਸ਼ਾਦ ਨੂੰ ਲੈ ਕੇ ਨੇ ਜਾਂ ਹੋਰ ਵੀ ਕਈ ਮੁੱਦੇ ਨੇ, ਉਹਨਾਂ ਦਾ ਹੱਲ ਕੌਣ ਕਰਾਏਗਾ? ਦੱਸੇ ਸਰਕਾਰ। ਲੋਕ ਪੁੱਛਣਾ ਚਾਹੁੰਦੇ ਨੇ, ਮਾਂ ਕਾਲੀ ਦੇ ਭਗਤ ਜਾਣਨਾ ਚਾਹੁੰਦੇ ਨੇ।
ਨਹੀਂ, ਸਰਕਾਰ ਨੂੰ ਪੁੱਛਣ ਵਾਲਾ ਕੌਣ ਹੈ?
ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਦਾਨ ਦਿੰਦੇ ਨੇ, ਦਿੰਦੇ ਨਾ, ਉਹ ਪੈਸਾ ਕਿੱਥੇ ਜਾਂਦਾ?
ਬਿਲਕੁਲ ਜੀ, ਬਿਲਕੁਲ। ਪੈਸਾ ਸਰਕਾਰ ਦੇ ਅੰਡਰ ਜੀ। ਪਿੱਛੇ ਜੀ ਸਾਡੀਆਂ ਮੀਟਿੰਗਾਂ ਹੋਈਆਂ,
ਉਹ ਪੈਸਾ ਸੁੰਦਰੀਕਰਨ ਤੇ ਕਿਉਂ ਨਹੀਂ ਲੱਗਦਾ?
ਲਗਾਉਂਦੇ ਨਹੀਂ, ਸਰਕਾਰ ਲੈ ਜਾਂਦੀ ਹੈ। ਉੱਥੇ ਮੈਂ ਕਹਿੰਦਾ ਅੱਜ ਵੀ ਮੰਦਰ ਪਰਿਸਰ ਦੇ ਅੰਦਰ ਜਿੱਥੇ ਕੀਰਤਨ ਹੁੰਦਾ, ਸਤਸੰਗ ਹੁੰਦਾ, ਉੱਥੇ ਅੱਜ ਵੀ ਟਰੰਕ ਭਰੇ ਹੋਏ ਨੇ, ਲੋਕ ਲੱਗੇ ਹੋਏ ਨੇ। ਪ੍ਰਸ਼ਾਸਨ ਦੁਆਰਾ ਪਰਚੀਆਂ, ਖਜ਼ਾਨਾ ਜਿਹੜਾ ਮਾਤਾ ਰਾਣੀ ਦਾ ਹੈਗਾ ਉਹਨੂੰ ਲੌਕ ਕਰਕੇ ਅੰਦਰ ਟਰੰਕ ਰੱਖ ਜਾਂਦੇ ਨੇ। ਇਹਨਾਂ ਕੋਲ ਤਾਂ ਸਾਂਭਣ ਦੀ ਜਗ੍ਹਾ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਉਹਦਾ ਪੈਸਾ ਪਿਆ ਸਾਡੇ ਮੰਦਰ ਦੇ ਭਵਿਆ ਸੁੰਦਰੀਕਰਨ ਤੇ ਲਗਾਇਆ ਜਾਵੇ। ਅੱਗੇ ਨਰਾਤੇ ਫੇਰ ਤਿਆਰ ਨੇ।
ਪਰ ਅੱਜ ਤੱਕ ਕਦੀ ਹੋਇਆ ਵੀ ਉਸ ਮੰਦਿਰ ਦੇ ਵਿੱਚ ਕਦੀ ਰਾਸ਼ਟਰਪਤੀ ਜੀ ਨੂੰ, ਕਦੀ ਪ੍ਰਾਈਮ ਮਿਨਿਸਟਰ ਜੀ ਨੂੰ ਲੈ ਕੇ ਗਏ? ਜਦੋਂ ਅੰਮ੍ਰਿਤਸਰ ਕੋਈ ਰੌਂਡ ਲੱਗਦਾ ਤਾਂ ਦਰਬਾਰ ਸਾਹਿਬ ਜਾਂਦੇ ਆ ਨਾ, ਤਾਂ ਕਾਲੀ ਮਾਤਾ ਮੰਦਿਰ ਦਾ ਐਡਾ ਰੌਲਾ ਪੈਣ ਦੇ ਬਾਵਜੂਦ ਵੀ ਕਿਉਂ ਨਹੀਂ ਪ੍ਰਸ਼ਾਸਨ ਬੋਲਦਾ?
ਜਾਂਦੇ
ਭਗਵੰਤ ਮਾਨ ਜੀ ਆਏ, ਉਹਨਾਂ ਦੀ ਮਾਂ ਆਂਦੀ ਹੈ, ਉਹਨਾਂ ਦੀ ਭੈਣ ਆਂਦੀ ਹੈ, ਹੋਰ ਮੰਤਰੀ ਆਏ ਨੇ, ਡਾਕਟਰ ਬਲਬੀਰ ਉਰੇ ਬੈਠੇ ਨੇ, ਉਹ ਜਾਂਦੇ ਨੇ, ਸਾਡੇ ਐਮਐਲਏ ਕੋਹਲੀ ਸਾਹਿਬ ਜਾਂਦੇ ਨੇ। ਅੱਜ ਤੱਕ ਕਿਸੇ ਨੇ ਵੀ ਹਾਂਜੀ ਸੁੰਦਰੀਕਰਨ ਕਰਵਾਇਆ ਜਾਏਗਾ, ਕਦੋਂ ਕਰਵਾਇਆ ਜਾਏਗਾ ਉਹਦੀ ਕੋਈ ਡੇਟ ਮੈਂਸ਼ਨ ਨਹੀਂ, ਕਾਗਜ਼ਾਂ ਦੇ ਵਿੱਚ ਹੀ ਹੈ।
ਹਿੰਦੂਆਂ ਨੂੰ ਕਮਜ਼ੋਰ ਕਰਨ ਦੀ ਅਕਸਰ ਬਾਹਰੀ ਲੋਕ ਸਾਜ਼ਿਸ਼ਾਂ ਕਰਦੇ ਰਹਿੰਦੇ ਨੇ, ਲੇਕਿਨ ਕੁਝ ਆਪਣੇ ਜੈਚੰਦ ਨਾਲ ਰਲ ਕੇ ਇੱਕ ਸਾਜ਼ਿਸ਼ ਦੇ ਤਹਿਤ ਹਿੰਦੂ ਮੰਦਰਾਂ ਦਾ ਜਿੰਨਾ ਚੜਾਵਾ ਆਪਣੇ ਅੰਦਰ ਲਿੱਤਾ ਗਿਆ ਔਰ ਉਹਦੇ ਨਾਲ ਕੀ ਉਹਦਾ ਇਸਤੇਮਾਲ ਕੀਤਾ ਗਿਆ, ਦੂਜੇ ਧਰਮਾਂ ਨੂੰ ਸਬਸਿਡੀ। ਸਾਡੇ ਧਰਮ ਦਾ ਪੈਸਾ, ਸਾਡੀ ਆਸਥਾ ਦਾ ਪੈਸਾ ਦੂਜੇ ਧਰਮ ਨੂੰ ਸਬਸਿਡੀ ਕਿਉਂ ਦੇਣ ਦੇਈਏ?
ਕਿਆ ਸਿੱਖ ਸਮਾਜ ਮੰਗ ਪੱਤਰ ਦਿੰਦਾ, ਉਹ ਆਪਣਾ ਹੱਕ ਲੈ ਕੇ ਰੱਖਦਾ? ਕਰਨ ਅੱਜ ਉਹਨਾਂ ਨੇ ਕਿਹਾ ਸੀ ਵੀ ਸਾਡੇ ਦਾ ਟੈਕਸ ਬੰਦ ਕਰੋ, ਹੋਇਆ ਨਾ? ਸਾਡੇ ਸਮਾਜ ਦੇ ਲੋਕਾਂ ਨੂੰ ਡਿਵਾਈਡ ਕਰਕੇ ਰੱਖਦੇ ਨੇ ਵੋਟਾਂ ਦੀ ਰਾਜਨੀਤੀ ਦੇ ਵਿੱਚ, ਕਦੀ ਸਾਨੂੰ ਇਕੱਠੇ ਨਹੀਂ ਹੋਣ ਦਿੰਦੇ। ਅੱਜ ਸਾਰਾ ਸਮਾਜ ਬੈਠਾ, ਸਾਨੂੰ ਇਕੱਠੇ ਹੋ ਕੇ ਆਪਣੇ ਹੱਕ ਲੈਣੇ ਪੈਣਗੇ।
ਰੂਪੀ ਮਾਂ ਕਾਲੀ ਮੰਦਰ ਚੜਿਆ, ਉਹ ਪੈਸਾ ਗਿਆ ਕਿੱਥੇ? ਉਹ ਪੈਸਾ ਗਿਆ ਕਿੱਥੇ ਜਿਹੜਾ ਕਰੋੜਾਂ ਅਰਬਾਂ ਰੁਪਈਆ ਮਾਂ ਕਾਲੀ ਦੇ ਭਗਤਾਂ ਨੇ ਮਾਂ ਦੇ ਮਾਂ ਕਾਲੀ ਦੇ ਦਰਬਾਰ ਦੇ ਗੱਲਿਆਂ 'ਚ ਪਾਇਆ? ਉਹ ਪੈਸਾ ਭਗਵੰਤ ਮਾਨ ਸਰਕਾਰ ਜੀ ਕਿੱਥੇ ਗਿਆ?
ਜਿੰਨੀ ਦੇਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਹੁੰਦਾ, ਹਿੰਦੂ ਸਮਾਜ ਤੋਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਦਾ, ਉਨੀ ਦੇਰ ਹਿੰਦੂਆਂ ਨੂੰ ਨਹੀਂ ਕੋਈ ਇਨਸਾਫ ਮਿਲ ਸਕਦਾ।
ਨਾ ਤਿਲਕਧਾਰੀ ਨਹੀਂ ਬਣਦਾ।
ਤਿਲਕਧਾਰੀ ਜਿੰਨੀ ਦੇਰ ਨਹੀਂ ਮਿਲਦਾ, ਉਨੀ ਦੇਰ ਕੁਝ ਨਹੀਂ ਮਿਲਣਾ ਆਪਾਂ ਨੂੰ।
ਸ਼੍ਰੀ ਦੇਖੋ, ਗੁਰਦੁਆਰਿਆਂ ਦੇ ਬਾਹਰ ਪਾਰਕਿੰਗ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਡੇ ਜਿੰਨੇ ਵੀ ਤੀਰਥ, ਜਿੰਨੇ ਵੀ ਪੈਸਾ ਸਰਕਾਰ ਲੈ ਰਹੀ ਆ, ਪਾਰਕਿੰਗ ਕਿਰਾਏ ਠੇਕੇ ਤੇ ਦਿੱਤੀਆਂ ਹੋਈਆਂ, ਸਾਨੂੰ ਮੱਥਾ ਟੇਕਣ ਵਾਸਤੇ ਸੌ ਰੁਪਏ ਟੈਕਸ ਦੇਣਾ ਪੈਂਦਾ। ਉਹਦਾ ਕੀ ਰੀਜ਼ਨ ਆ ਕਿ ਹਿੰਦੂ ਬੋਲਦਾ ਨਹੀਂ, ਹਿੰਦੂ ਮੁੱਖ ਮੰਤਰੀ ਨਹੀਂ ਪੰਜਾਬ ਦਾ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਅੱਜ ਨਾ ਪਟਿਆਲੇ ਆਏ ਆ ਬੜੇ ਦਿਨਾਂ ਬਾਅਦ ਬੱਬਰ ਸਾਹਿਬ, ਸੋਨੂ ਜੀ ਵੀ ਨਾਲ ਬੈਠੇ ਨੇ, ਵਿਨੋਦ ਜੀ ਬੈਠੇ ਨੇ, ਲਵਨ ਜੀ ਬੈਠੇ ਨੇ, ਫਿਰੋਜ਼ਪੁਰ ਤੋਂ ਰਜੇਸ਼ ਜੀ ਆਏ ਨੇ, ਭਵਿਆ ਭਾਰਦਵਾਜ ਸੰਗਰੂਰ ਤੋਂ ਘਨੌਲੀ ਸਾਹਿਬ ਆਏ ਨੇ, ਚੇਅਰਮੈਨ ਸਾਹਿਬ ਸਾਡੇ ਮੋਗੇ ਤੋਂ ਰਾਮ ਕੁਮਾਰ ਜੀ ਆਏ ਨੇ। ਠੀਕ ਹੈ ਜੀ। ਇੱਕ ਨਾ ਬੜੀ ਤਕਲੀਫ ਹੋ ਰਹੀ ਹੈ ਸਾਰੇ ਪਾਸੇ, ਅਖਬਾਰਾਂ 'ਚ ਨਾ ਸੋਸ਼ਲ ਮੀਡੀਆ ਸੁਰਖੀਆਂ ਦਾ ਬਣਿਆ ਅੱਜ ਕੱਲ। ਕੀ ਲਿਖਿਆ ਜਾਂਦਾ ਉੱਥੇ ਵੀ ਪਟਿਆਲੇ ਵਿੱਚ ਮਾਂ ਕਾਲੀ ਦੇ ਮੰਦਿਰ 'ਚ ਪ੍ਰਸ਼ਾਦ ਨੂੰ ਲੈ ਕੇ ਵਿਵਾਦ। ਇਦਾਂ ਕਿਉਂ ਦੱਸੋ ਨਾ? ਮਤਲਬ ਐਡਾ ਵੱਡਾ ਤੀਰਥ ਸਥਾਨ ਹੋਵੇ ਹਿੰਦੂ ਸਮਾਜ ਦਾ, ਲੱਖਾਂ ਹੀ ਲੋਕ ਨਮਸਤਕ ਹੁੰਦੇ ਹੋਣ ਮਾਂ ਦੇ ਦਰਬਾਰ ਆ ਕੇ, ਉੱਥੇ ਪ੍ਰਸ਼ਾਦ ਦੇ ਵਿਵਾਦ ਨੂੰ ਲੈ ਕੇ ਹੀ ਹਰ ਵਕਤ ਵਿਵਾਦ ਕਿਉਂ ਹੁੰਦਾ, ਚਰਚਾ ਕਿਉਂ ਛਿੜਦੀ ਹੈ?
ਪ੍ਰਧਾਨ ਜੀ, ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਦਾ ਮੰਦਿਰ ਦਾ ਸੁੰਦਰੀਕਰਨ ਪੁਰਾਣੇ ਟਾਈਮ 'ਚ ਹੋਇਆ ਸੀਗਾ, ਮਹਾਰਾਜਾ ਨੇ ਕਰਵਾਇਆ ਸੀ, ਉਸ ਤੋਂ ਬਾਅਦ ਉਹ ਮੰਦਿਰ ਸਰਕਾਰੀ ਹੱਥਾਂ 'ਚ ਚਲੇ ਗਿਆ। ਸਰਕਾਰੀ ਹੱਥਾਂ ਤੋਂ ਬਾਅਦ ਜਾਣ ਤੋਂ ਬਾਅਦ ਜਿੰਨਾ ਵੀ ਚੜਾਵਾ ਚੜ੍ਹਦਾ, ਸ਼ਰਧਾਲੂਆਂ ਦੁਆਰਾ ਚੜਾਇਆ ਜਾਂਦਾ, ਉਹ ਸਾਰਾ ਸਰਕਾਰ ਦੇ ਅੰਡਰ ਹੈ ਜੀ। ਜਿੰਨੇ ਉੱਥੇ ਭਗਤ ਜਾਂਦੇ ਨੇ ਜਾਂ ਕਮੇਟੀਆਂ ਬਣੀਆਂ, ਉਹ ਉੱਥੇ ਕੰਮ ਕਰ ਨਹੀਂ ਪਾ ਰਹੀਆਂ ਉਹਨਾਂ ਜਿੰਨਾ ਕੁ ਕੰਮ।
ਨਹੀਂ ਨਹੀਂ ਨਹੀਂ, ਪ੍ਰਸ਼ਾਦ ਦਾ ਵਿਵਾਦ ਕਿਉਂ ਹੈ?
ਦੇਖੋ, ਪ੍ਰਸ਼ਾਦ ਦਾ ਵਿਵਾਦ ਇਹ ਹੈ, ਜਿਹੜਾ ਉੱਥੇ ਬਾਹਰ ਦੁਕਾਨਾਂ ਵਾਲੇ ਮਾਫੀਆ ਬੈਠਾ ਹੈ, ਪ੍ਰਸ਼ਾਦ ਮਾਫੀਆ, ਉਹ ਆਪਣੀ ਮਨਮਰਜ਼ੀ ਦਾ ਪ੍ਰਸ਼ਾਦ ਬਣਾਉਂਦੇ ਨੇ, ਉਹ ਵੇਚਦੇ ਨੇ। ਉਹਦੇ ਵਿੱਚ ਕੀ ਹੁੰਦਾ, ਬਾਹਰਲੇ ਜਿਹੜੇ ਸ਼ਰਧਾਲੂ ਆਉਂਦੇ ਨੇ, ਦੂਜੇ ਜਾਂ ਚੌਥੇ ਦਿਨ ਕੋਈ ਨਾ ਕੋਈ ਸ਼ਰਧਾਲੂ ਦੀ ਸ਼ਿਕਾਇਤ ਹੁੰਦੀ ਹੈ ਵੀ ਅਸੀਂ ਆਏ ਜੀ, ਸਾਡੇ ਲੁੱਟ ਕੀਤੀ ਗਈ ਹੈ ਦੁਕਾਨਦਾਰ ਦੁਆਰਾ।
ਜਿਹੜਾ ਪਿੱਛੇ ਵਿਵਾਦ ਹੋਇਆ ਇਕੱਤੀ ਸੌ ਵਾਲਾ, ਇਕਵੰਜਾ ਸੌ ਵਾਲਾ, ਉਹ ਕਿਹਦਾ ਉਹ ਕਿਹਦਾ ਸੀਗਾ?
ਬਿਲਕੁਲ, ਉਹ ਇੱਕ ਅੰਬਾਲੇ ਦਾ ਭਗਤ ਸੀ ਵਿਚਾਰਾ।
ਦੁਕਾਨਦਾਰ ਦਾ ਸੀ, ਕਿਹਦਾ ਸੀ?
ਬਿਲਕੁਲ ਬਿਲਕੁਲ, ਦੁਕਾਨਦਾਰ ਦਾ ਸੀਗਾ, ਜਿਹੜੀਆਂ ਮੰਦਿਰ ਦੀਆਂ ਦੁਕਾਨਾਂ ਨੇ ਉਹਨਾਂ ਦਾ ਰੌਲਾ ਸੀਗਾ। ਉਹ ਉਹ ਸ਼ਰਧਾਲੂ ਅੰਬਾਲੇ ਤੋਂ ਆਇਆ ਸੀ ਮੱਥਾ ਟੇਕਣ ਲਈ।
ਅੱਛਾ ਜੀ,
ਉਰੇ ਉਹ ਪਹਿਲਾਂ ਦਿਖਾ ਕੇ ਆਇਆ ਕਿਸੇ ਡਾਕਟਰ ਨੂੰ, ਉਹਦੀ ਕੋਈ ਪ੍ਰੋਬਲਮ ਸੀ। ਅਗਲਾ ਕਹਿੰਦਾ ਮਾਤਾ ਰਾਣੀ ਦੇ ਅਸੀਂ ਸੁੱਖ ਕੇ ਜਾਈਏ, ਕੋਈ ਮੱਥਾ ਟੇਕ ਕੇ ਜਾਈਏ ਵੀ ਅਸੀਂ ਤੰਦਰੁਸਤੀ ਦੇਵੇ ਸਾਨੂੰ।
ਦੁਕਾਨਦਾਰ ਦੁਆਰਾ ਉਹਨੂੰ ਪ੍ਰਸ਼ਾਦ ਦੇ ਦਿੱਤਾ ਗਿਆ।
ਓਕੇ।
ਜਦੋਂ ਉਹ ਵਾਪਸ ਆਇਆ, ਉਹਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਉਹ ਕੈਲਕੂਲੇਟਰ ਚਲਾਉਣ ਲੱਗ ਗਿਆ। ਉਹ ਕਹਿੰਦਾ ਜੀ ਇੰਨਾ ਕਿਹੜਾ ਲੰਬਾ ਚੌੜਾ ਹਿਸਾਬ ਬਣ ਗਿਆ, ਪ੍ਰਸ਼ਾਦ ਹੀ ਹੈ, ਇੱਕ ਨਾਰੀਅਲ ਲਿਆ ਮੈਂ, ਥੋੜੇ ਲੱਡੂ ਲਏ ਨੇ।
ਹੂੰ ਹੂੰ
ਕਹਿੰਦਾ ਜੀ ਉਨੱਤੀ ਸੌ ਪੰਜਾਹ ਰੁਪਏ ਬਣ ਗਏ।
ਅੱਛਾ ਜੀ।
ਉਹ ਕਹਿੰਦਾ ਭਾਈ ਉਨੱਤੀ ਸੌ ਪੰਜਾਹ ਰੁਪਏ ਕਾਹਦੇ ਬਣ ਗਏ?
ਮਤਲਬ ਦਸ ਲੱਡੂਆਂ ਦੇ ਕੜਾਈ ਤੇ ਥੋੜੀ ਕੜਾਈ ਦਾ।
ਦਸ ਲੱਡੂ, ਇੱਕ ਨਾਰੀਅਲ, ਇੱਕ ਚੁੰਨੀ ਛੋਟੀ ਜੀ, ਤਾਂ ਉਹਦੇ ਉਹਨੇ ਉਨੱਤੀ ਸੌ ਪੰਜਾਹ ਰੁਪਏ ਬਣੇ।
ਅੱਛਾ ਜੀ।
ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਉਹਦਾ ਪਰਿਵਾਰ ਨਾਲ ਸੀ ਵੀ ਆਪਾਂ ਲੜਨਾ ਕਾਹਦੇ ਲਈ ਹੈ। ਤਾਂ ਉਹਨੇ ਗਿਆਰਾਂ ਸੌ ਰੁਪਏ ਦੇ ਦਿੱਤਾ, ਭਾਈ ਤੂੰ ਗਿਆਰਾਂ ਸੌ ਰੁਪਏ ਰੱਖ ਲੈ। ਉਹਦੇ ਨਾਲ ਬਹਿਸ ਵਸਈਆ ਕੀਤਾ ਗਿਆ ਉਹਦੇ ਪਰਿਵਾਰ ਦੇ ਨਾਲ। ਉਹਨੇ ਕਿਹਾ ਚਲੋ ਮੈਂ ਮਦਦ ਮੰਗਦਾ ਵੀ police ਪ੍ਰਸ਼ਾਸਨ ਚੌਂਕੀ ਬਣੀ ਹੋਈ ਹੈ।
ਹੂੰ
ਜਦੋਂ police ਪ੍ਰਸ਼ਾਸਨ ਕੋਲ ਗਿਆ ਤਾਂ ਉੱਥੇ ਉਹਦੇ ਨਾਲ police ਮਹਿਕਮੇ ਦੇ ਜਿਹੜੇ ਉੱਥੇ ਮੌਜੂਦ ਬੰਦੇ ਸੀਗੇ, ਉਹਨਾਂ ਨਾਲ ਵੀ ਧੱਕਾ ਕੀਤਾ ਗਿਆ ਪਰਿਵਾਰ ਦੇ ਨਾਲ।
ਧੱਕਾ ਕੀਤਾ।
ਉਹਨੂੰ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ, ਉਹ ਕਾਹਦੇ ਲਈ ਬਿਠਾਏ ਨੇ ਸਰਕਾਰ ਨੇ ਸਾਡੇ।
ਚਲੋ ਬੱਬਰ ਜੀ, ਫਿਰ ਐਡਾ ਵਿਵਾਦ ਹੁੰਦਾ ਪਟਿਆਲਾ ਚ, ਇੰਨੇ ਹਿੰਦੂ ਸੰਗਠਨ ਬੈਠੇ, ਕਿਉਂ ਨਹੀਂ ਰੌਲਾ ਪਾਉਂਦੇ, ਕਿਉਂ ਨਹੀਂ ਮੁੱਦਾ ਚੱਕਦੇ, ਕਿਉਂ ਨਹੀਂ ਡੀਸੀ ਕੋਲ ਜਾਂਦੇ, ਕਿਉਂ ਨਹੀਂ ਧਰਨਾ ਲਾਉਂਦੇ?
ਦੇਖੋ,
ਉੱਦਾਂ ਤਾਂ ਆਪਾਂ ਸਾਰੇ ਸੰਗਠਨ ਜਿੰਨੇ ਹੈਗੇ ਧਰਨੇ ਪ੍ਰਦਰਸ਼ਨ ਕਰਨ ਨੂੰ ਬੜੇ ਕਾਹਲੇ ਰਹਿੰਦੇ ਆ, ਜਦੋਂ ਆਪਣੇ ਹੀ ਸਿੱਧ ਪੀਠ ਦਾ ਮੁੱਦਾ ਆ ਗਿਆ, ਕਿਉਂ ਨਹੀਂ ਉਹਦੇ ਲਈ ਕਦਮ ਚੱਕਿਆ ਗਿਆ?
ਅਸੀਂ ਇਸ ਲਈ ਪ੍ਰਧਾਨ ਜੀ ਪਹਿਲਾਂ ਵੀ ਕਈ ਵਾਰ ਮੰਨ ਕੇ ਡੀਸੀ ਸਾਹਿਬ ਤੋਂ ਮੰਗ ਪੱਤਰ ਕੀਤਾ ਗਿਆ ਵੀ ਜਿਹੜਾ ਸਾਡਾ ਧਰਮ ਅਰਥ ਬੋਰਡ ਹੈ ਵੀ ਉਹ ਪਹਿਲਾਂ ਤਾਂ ਸਾਡੇ ਮੰਦਰਾਂ ਨੂੰ ਆਜ਼ਾਦ ਕਰੇ, ਆਜ਼ਾਦ ਕਰੇ।
ਯਾਦ ਕਰੇ।
ਜਿੰਨੀਆਂ ਸਾਡੇ ਮੰਦਰ ਸਾਡੇ ਹੱਥਾਂ 'ਚ ਨਹੀਂ ਆਣਗੇ ਤਾਂ ਅਸੀਂ ਉੱਥੇ ਡਿਵੈਲਪਮੈਂਟ ਨਹੀਂ ਕਰ ਸਕਦੇ, ਅਸੀਂ ਆਪਣੇ ਤਰੀਕੇ ਨਾਲ ਮੰਦਰ ਨਹੀਂ ਚਲਾ ਸਕਦੇ, ਕਿਉਂਕਿ ਜਿਹੜੇ ਸ਼ਰਧਾਲੂ ਆ ਉਹਨਾਂ ਦਾ ਰੱਖ ਰਖਾਵ।
ਬੜੀ ਬੜੀ ਇੱਕ ਗੱਲ ਬੜੀ ਵੱਡੀ ਆ, ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਦਾਨ ਦਿੰਦੇ ਨੇ, ਦਿੰਦੇ ਨਾ, ਉਹ ਪੈਸਾ ਕਿੱਥੇ ਜਾਂਦਾ?
ਬਿਲਕੁਲ ਜੀ, ਬਿਲਕੁਲ ਪੈਸਾ ਸਰਕਾਰ ਦੇ ਅੰਡਰ ਜੀ। ਪਿੱਛੇ ਜੀ ਸਾਡੀਆਂ ਮੀਟਿੰਗਾਂ ਹੋਈਆਂ,
ਉਹ ਪੈਸਾ ਸੁੰਦਰੀਕਰਨ ਤੇ ਕਿਉਂ ਨਹੀਂ ਲੱਗਦਾ?
ਲਗਾਉਂਦੇ ਨਹੀਂ, ਸਰਕਾਰ ਲੈ ਜਾਂਦੀ ਹੈ। ਉੱਥੇ ਮੈਂ ਕਹਿੰਦਾ ਅੱਜ ਵੀ ਮੰਦਰ ਪਰਿਸਰ ਦੇ ਅੰਦਰ ਜਿੱਥੇ ਕੀਰਤਨ ਹੁੰਦਾ, ਸਤਸੰਗ ਹੁੰਦਾ, ਉੱਥੇ ਅੱਜ ਵੀ ਟਰੰਕ ਭਰੇ ਹੋਏ ਨੇ, ਲੋਕ ਲੱਗੇ ਹੋਏ ਨੇ, ਪ੍ਰਸ਼ਾਸਨ ਦੁਆਰਾ ਪਰਚੀਆਂ, ਖਜ਼ਾਨਾ ਜਿਹੜਾ ਮਾਤਾ ਰਾਣੀ ਦਾ ਹੈਗਾ ਉਹਨੂੰ ਲੌਕ ਕਰਕੇ ਅੰਦਰ ਟਰੰਕ ਰੱਖ ਜਾਂਦੇ ਨੇ। ਇਹਨਾਂ ਕੋਲ ਤਾਂ ਸਾਂਭਣ ਦੀ ਜਗ੍ਹਾ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਉਹ ਜਿਹੜਾ ਪੈਸਾ ਪਿਆ ਸਾਡੇ ਮੰਦਰ ਦੇ ਭਵਿਆ ਸੁੰਦਰੀਕਰਨ ਤੇ ਲਗਾਇਆ ਜਾਵੇ। ਅੱਗੇ ਨਰਾਤੇ ਫੇਰ ਤਿਆਰ ਨੇ, ਅਜੇ ਤੱਕ ਅੱਜ ਤੱਕ ਇਹਨਾਂ ਤੋਂ ਨਾ ਤਾਂ ਬਾਥਰੂਮ ਦੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ, ਨਾ ਤਲਾਬ ਦੀ ਦਿੱਤੀ ਗਈ।
ਨਾ ਤਲਾਬ ਦੀ,
ਮੈਂ ਕਹਿੰਦਾ ਜੀ ਜਿੰਨੇ ਵੀ ਸਿੱਖ ਧਰਮ ਦੇ ਸਥਾਨ ਬਣੇ ਹੋਏ ਨੇ, ਮੈਂ ਕਹਿੰਦਾ ਜੀ ਰੋਟੀ ਰੱਖ ਕੇ ਖਾ ਲਓ ਫਰਸ਼ ਤੇ।
ਨਾ ਧਰਮਸ਼ਾਲਾ।
ਸਾਡੇ ਇੱਥੇ ਜਾਂਦੇ ਸਫਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ।
ਇਹ ਗੱਲ ਕਿਉਂ ਹੈ?
ਇਸੇ ਲਈ ਹੈ ਵੀ ਸਾਡੇ ਜਿਹੜੇ ਪੈਸੇ ਹੈਗੇ ਨੇ ਉਹ ਸਰਕਾਰ ਲੈ ਜਾਂਦੀ ਹੈ, ਉਹਨਾਂ ਦਾ ਫੰਡ ਉਹਨਾਂ ਕੋਲ ਪਿਆ, ਉਹ ਲਗਾਉਂਦੇ ਨੇ, ਸਫਾਈ ਹੋ ਰਹੀ ਹੈ ਵਧੀਆ।
ਅੱਛਾ, ਲੋਕ ਕਹਿੰਦੇ ਨੇ ਗੁਰੂ ਘਰਾਂ 'ਚ ਜਾਓ, ਬੜੀ ਸਫਾਈ ਹੁੰਦੀ ਹੈ।
ਬਿਲਕੁਲ, ਅੱਜ ਮੁੱਦਾ ਹੀ ਇਹ ਬਣਿਆ ਹੋਇਆ ਜੀ।
ਲੋਕ ਕਹਿੰਦੇ ਨੇ ਬੜੇ ਸਾਫ ਸੁਥਰੇ ਬਣੇ ਨੇ, ਪਰ ਸਾਡੇ ਜਿਹੜੇ ਸਿੱਧ ਸਥਾਨ ਨੇ ਉੱਥੇ ਕਬਜ਼ਾ ਸਰਕਾਰ ਕਰੀ ਬੈਠੀ ਹੈ।
ਬਿਲਕੁਲ ਬਿਲਕੁਲ, ਸਰਕਾਰ ਕਰੀ ਬੈਠੀ ਹੈ।
ਹੈ ਸਾਡੇ ਉਹ ਤੀਰਥ ਸਥਾਨ ਕਿੱਦਾਂ ਸੁੰਦਰੀਕਰਨ ਬਣਨਗੇ, ਕਿੱਦਾਂ ਸੋਹਣੇ ਬਣਨਗੇ? ਸਾਡਾ ਪੈਸਾ ਤਾਂ ਸਰਕਾਰ ਚੱਕ ਕੇ ਲੈ ਜਾਂਦੀ ਹੈ। ਹੈ ਸਾਡੇ ਪਟਿਆਲਾ ਸਥਿਤ ਮਾਂ ਕਾਲੀ ਮੰਦਿਰ ਦੇ ਉੱਤੇ ਤਾਂ ਸਰਕਾਰਾਂ ਦੁਆਰਾ ਧਰਮਾਰਥ ਬੋਰਡ ਬਣਾ ਕੇ ਕਬਜ਼ਾ ਕੀਤਾ ਗਿਆ, ਉਹਦਾ ਜਿਹੜਾ ਪੈਸਾ ਚੜਾਵਾ ਚੜਦਾ ਉਹ ਸਰਕਾਰ ਲੈ ਜਾਂਦੀ ਹੈ। ਮੰਦਿਰ ਦਾ ਸੁੰਦਰੀਕਰਨ ਕੌਣ ਕਰਾਏਗਾ? ਮੈਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਮਾਂ ਕਾਲੀ ਦਰਬਾਰ ਦਾ ਸੁੰਦਰੀਕਰਨ ਕੌਣ ਕਰਾਏਗਾ? ਉੱਥੇ ਜਿਹੜੇ ਲਗਾਤਾਰ ਵਿਵਾਦ ਹੋ ਰਹੇ, ਚਾਹੇ ਪ੍ਰਸ਼ਾਦ ਨੂੰ ਲੈ ਕੇ ਨੇ ਜਾਂ ਹੋਰ ਵੀ ਕਈ ਮੁੱਦੇ ਨੇ, ਉਹਨਾਂ ਦਾ ਹੱਲ ਕੌਣ ਕਰਾਏਗਾ? ਦੱਸੇ ਸਰਕਾਰ। ਲੋਕ ਪੁੱਛਣਾ ਚਾਹੁੰਦੇ ਨੇ।
ਨਹੀਂ, ਸਰਕਾਰ ਨੂੰ ਪੁੱਛਣ ਫੋਨ ਹੈ
ਮਾਂ ਕਾਲੀ ਦੇ ਭਗਤ ਜਾਣਨਾ ਚਾਹੁੰਦੇ ਨੇ?
ਸਰਕਾਰ ਨੂੰ।
ਮੈਂ ਕਹਿੰਦਾ ਜੀ ਪਿੱਛੇ ਜਿਹੜੀਆਂ ਕਮੇਟੀਆਂ ਉੱਥੇ ਬਣੀਆਂ ਜੀ, ਭਗਵੰਤ ਮਾਨ ਜੀ ਆਏ, ਉਹਨਾਂ ਦੀ ਮਾਂ ਆਂਦੀ ਹੈ, ਉਹਨਾਂ ਦੀ ਭੈਣ ਆਂਦੀ ਹੈ, ਹੋਰ ਮੰਤਰੀ ਆਏ ਨੇ, ਡਾਕਟਰ ਬਲਬੀਰ ਉਰੇ ਬੈਠੇ ਨੇ, ਉਹ ਜਾਂਦੇ ਨੇ, ਸਾਡੇ ਐਮਐਲਏ ਕੋਹਲੀ ਸਾਹਿਬ ਜਾਂਦੇ ਨੇ। ਅੱਜ ਤੱਕ ਕਿਸੇ ਨੇ ਵੀ ਹਾਂਜੀ ਸੁੰਦਰੀਕਰਨ ਕਰਵਾਇਆ ਜਾਏਗਾ, ਕਦੋਂ ਕਰਵਾਇਆ ਜਾਏਗਾ ਉਹਦੀ ਕੋਈ ਡੇਟ ਮੈਂਸ਼ਨ ਨਹੀਂ, ਕਾਗਜ਼ਾਂ ਦੇ ਵਿੱਚ ਹੀ ਹੈ।
ਦੇਖਿਆ ਜਾਵੇ ਜਗਤ ਜਨਨੀ ਮਾਂ ਕਾਲੀ ਹੈ, ਅਗਰ ਕੋਈ ਪੰਜਾਬ ਬਾਹਰੋਂ ਰਾਜਦੂਤ ਆਵੇ ਨਾ, ਉਹ ਪਟਿਆਲਾ ਸਥਿਤ ਮਾਂ ਕਾਲੀ ਦਰਬਾਰ ਦੇ ਦਰਸ਼ਨ ਕਰਨ ਜਾਵੇ, ਉੱਥੇ ਆਸ਼ੀਰਵਾਦ ਲੈਣ ਜਾਵੇ।
ਬਿਲਕੁਲ ਜੀ, ਬਿਲਕੁਲ ਜੀ।
ਪਰ ਨਹੀਂ, ਸਾਨੂੰ ਉਹ ਚੱਕਿਆ ਨਹੀਂ ਜਾਂਦਾ, ਉਹ ਦਿਖਾਇਆ ਨਹੀਂ ਜਾਂਦਾ। ਕਿਉਂ? ਅਗਰ ਤੁਸੀਂ ਉਹਦਾ ਸੁੰਦਰੀਕਰਨ ਕਰਤਾ, ਕਿਤੇ ਨਾ ਕਿਤੇ ਜਿਹੜਾ ਸ਼ਰਧਾਲੂ ਕਿਤੇ ਹੋਰ ਜਾਂਦਾ, ਉਹ ਕਿਤੇ ਇੱਧਰ ਨਾ ਲੱਗ ਜੇ। ਇਹ ਨਾ ਕਿਤੇ ਨਾ ਕਿਤੇ ਇੱਕ ਵਿਵਾਦ ਪਤਾ ਕੀ ਹੈ, ਹਿੰਦੂ ਸਮਾਜ ਨੂੰ ਗੁਲਾਮ ਦਿਖਾਇਆ ਜਾਂਦਾ।
ਗੁਲਾਮ।
ਗੁਲਾਮ, ਮੈਂ ਫਿਰ ਕਹਿ ਰਿਹਾ,
ਨਹੀਂ, ਪੰਜਾਬ ਦੇ ਵਿੱਚ ਉੱਤਰੀ ਭਾਰਤ ਦਾ ਇੱਕ ਪਵਿੱਤਰ ਕਾਲੀ ਮਾਤਾ ਦਾ ਮੰਦਿਰ, ਇੱਕ ਮੰਦਿਰ ਹੈ ਕਾਲੀ ਮਾਤਾ ਦਾ ਪਟਿਆਲੇ 'ਚ, ਹਰ ਕਿਹੜਾ ਉਹ ਸ਼ਾਹੀ ਪਟਿਆਲਾ ਜਿਹੜਾ ਪੰਜਾਬ ਦੀ ਇੱਕ ਪਹਿਚਾਣ ਰੱਖਦਾ। ਪਰ ਅੱਜ ਤੱਕ ਕਦੀ ਹੋਇਆ ਉਸ ਮੰਦਿਰ ਦੇ ਵਿੱਚ ਕਦੀ ਰਾਸ਼ਟਰਪਤੀ ਜੀ ਨੂੰ, ਕਦੀ ਪ੍ਰਾਈਮ ਮਿਨਿਸਟਰ ਜੀ ਨੂੰ ਲੈ ਕੇ ਗਏ? ਜਦੋਂ ਅੰਮ੍ਰਿਤਸਰ ਕੋਈ ਰੌਂਡ ਲੱਗਦਾ ਤਾਂ ਦਰਬਾਰ ਸਾਹਿਬ ਜਾਂਦੇ ਆ ਨਾ, ਤਾਂ ਕਾਲੀ ਮਾਤਾ ਮੰਦਿਰ ਦਾ ਐਡਾ ਰੌਲਾ ਪੈਣ ਦੇ ਬਾਵਜੂਦ ਵੀ ਕਿਉਂ ਨਹੀਂ ਪ੍ਰਸ਼ਾਸਨ ਬੋਲਦਾ, ਕਿਉਂ ਨਹੀਂ ਡੀਸੀ ਇੰਟਰਫੇਰੈਂਸ ਕਰ ਰਿਹਾ?
ਜਾਂਦੇ ਆ। ਮੈਂ ਫਿਰ ਮੈਂ ਫੇਰ ਕੀ ਕਹਿ ਰਿਹਾ, ਗੁਲਾਮ ਗੁਲਾਮ।
ਸੋਨੂ ਜੀ, ਤੁਸੀਂ ਦੱਸੋ
ਉਹ ਕਹਿੰਦੇ ਹਿੰਦੂਆਂ ਦਾ ਕੱਦ ਕਿੱਦਾਂ ਵੱਡਾ ਹੋ ਜਾਏ, ਹਿੰਦੂ ਦੇਵੀ ਦੇਵਤਿਆਂ ਦਾ ਵੀ ਕਹਿੰਦਾ ਪੰਜਾਬ 'ਚ ਕਿੱਦਾਂ ਨਾਮ ਹੋ ਜਾਏ।
ਅਸਲ 'ਚ ਕੀ ਆ ਇੱਥੇ ਪਟਿਆਲੇ ਦੇ ਲੋਕ, ਜਿੱਦਾਂ ਸੋਨੂ ਜੀ ਬੈਠੇ ਨੇ, ਹਾਂਜੀ ਤੁਸੀਂ ਇਸ ਮੁੱਦੇ ਨੂੰ ਕਦੀ ਚੱਕਿਆ
ਨਹੀਂ, ਅਸੀਂ ਉਦੋਂ ਜਿੱਦਣ ਪ੍ਰਸ਼ਾਦ ਦਾ ਰੌਲਾ ਪਾਇਆ ਸੀ, ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਅਸੀਂ, ਮੈਂ ਤੇ ਬੱਬਰ ਸਾਹਿਬ ਗਏ ਤੇ ਅਸੀਂ। ਪਰ ਇਹ ਕਹਿੰਦੇ ਹਾਂ, ਅਸੀਂ ਹੁਣ ਦੁਬਾਰਾ ਤੋਂ ਪੁੱਛਦੇ ਹਾਂ ਡੀਸੀ ਸਾਹਿਬ ਨੂੰ, ਜੇ ਤਾਂ ਨਹੀਂ ਕਰਨਗੇ ਤਾਂ ਅਸੀਂ ਧਰਨੇ ਤੇ ਬੈਠਾਂਗੇ ਉੱਥੇ ਹੁਣ ਅਸੀਂ।
ਨਹੀਂ? ਕਿਆ ਸਿੱਖ ਸਮਾਜ ਮੰਗ ਪੱਤਰ ਦਿੰਦਾ, ਉਹ ਆਪਣਾ ਹੱਕ ਲੈ ਕੇ ਰੱਖਦਾ। ਕਰਨ ਅੱਜ ਉਹਨਾਂ ਨੇ ਕਿਹਾ ਸੀ ਵੀ ਸਾਡੇ ਦਾ ਟੈਕਸ ਬੰਦ ਕਰੋ, ਹੋਇਆ ਨਾ? ਸਾਡੇ ਸਮਾਜ ਦੇ ਲੋਕਾਂ ਨੂੰ ਡਿਵਾਈਡ ਕਰਕੇ ਰੱਖਦੇ ਨੇ ਵੋਟਾਂ ਦੀ ਰਾਜਨੀਤੀ ਦੇ ਵਿੱਚ, ਕਦੀ ਸਾਨੂੰ ਇਕੱਠੇ ਨਹੀਂ ਹੋਣ ਦਿੰਦੇ। ਅੱਜ ਸਾਰਾ ਸਮਾਜ ਬੈਠਾ, ਸਾਨੂੰ ਇਕੱਠੇ ਹੋ ਕੇ ਆਪਣੇ ਹੱਕ ਲੈਣੇ ਪੈਣਗੇ। ਕਿਉਂ ਲਵਨ ਜੀ, ਤੁਸੀਂ ਵੀ ਪਟਿਆਲੇ 'ਚ ਬੈਠੇ, ਤੁਸੀਂ ਕਿਉਂ ਨਹੀਂ ਮੁੱਦਾ ਚੁੱਕਿਆ?
ਬਿਲਕੁਲ ਜੀ।
ਬੋਲ
ਹਾਂਜੀ ਰਾਜਪੁਰਾ ਜੀ, ਤੁਸੀਂ ਦੱਸੋ, ਇਹ ਐਡਾ ਪਵਿੱਤਰ ਸਥਾਨ ਹੋਵੇ ਪੂਰੇ ਵਰਲਡ ਦਾ ਇੱਕ ਮਸ਼ਹੂਰ, ਅੱਜ ਤੱਕ ਉੱਥੇ ਕਿਹਾ ਡੀਸੀ ਦੀ ਡਿਊਟੀ ਨਹੀਂ ਬਣਦੀ ਵੀ ਉੱਥੇ ਜਾ ਕੇ ਮਸਲਾ ਸੋਲਵ ਕੀਤਾ ਜਾਵੇ?
ਸਾਰਿਆਂ ਨਾਲ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਜੀ, ਜਿਹੜਾ ਆਪਣਾ ਹਿੰਦੂ ਆ ਉਹ ਇਕੱਠਾ ਹੀ ਨਹੀਂ ਹੈ। ਅੱਜ ਤੁਸੀਂ ਰੌਲਾ ਪਾਉਂਦੇ, ਚਾਰ ਬੰਦੇ ਆਉਂਦੇ, ਦੋ ਬੰਦੇ ਡੀਸੀ ਸਾਹਿਬ ਲਵੇ ਚਲੇ ਜਾਂਦੇ ਨੇ ਜੀ, ਜੀ ਸਾਡੇ ਗਨਮੈਨ ਵਧਾ ਦਿਓ ਜੀ, ਸਾਡਾ ਆਹ ਕਰ ਦਿਓ। ਆਪਣਾ ਜਿਹੜਾ ਸਮਾਜ ਹੈ ਜੀ ਉਹ ਵੰਡਤਾ ਇਹਨਾਂ ਨੇ, ਆਪਣਾ ਸਮਾਜ ਇਕੱਠਾ ਨਹੀਂ ਹੈਗਾ। ਜੇ ਆਪਣਾ ਸਮਾਜ ਇਕੱਠਾ ਹੋਵੇ ਫਿਰ ਇਹ ਕੰਮ ਹੋ ਸਕਦਾ।
ਚਲੋ,
ਨਹੀਂ, ਇਕੱਠਾ ਵੀ ਤਾਂ ਹੀ ਨਹੀਂ ਨਾ ਹੈ, ਇਕੱਠਾ ਹੋਣ ਕੌਣ ਨਹੀਂ ਦਿੰਦਾ? ਕਿਉਂ ਅੱਜ ਟੰਡਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਗੁਲਾਮ ਹੈ?
ਸਰਕਾਰਾਂ ਸਰਕਾਰਾਂ ਨਹੀਂ ਹੋਣ ਦੇਣੀਆਂ,
ਕਿਉਂਕਿ ਸਾਡੀ ਡਿਮਾਂਡਸ ਨੂੰ ਮੰਨਿਆ ਨਹੀਂ ਜਾਂਦਾ, ਸਾਡੇ ਦੁੱਖ ਨੂੰ ਦੇਖਿਆ ਨਹੀਂ ਜਾਂਦਾ।
ਦੇਖਿਆ ਨਹੀਂ ਜਾਂਦਾ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਕਿਉਂ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਪ੍ਰਧਾਨ ਜੀ, ਇਤਿਹਾਸ ਗਵਾਹ ਰਿਹਾ ਹੈ ਹਿੰਦੂਆਂ ਨੂੰ ਕਮਜ਼ੋਰ ਕਰਨ ਦੀ ਅਕਸਰ ਬਾਹਰੀ ਲੋਕ ਸਾਜ਼ਿਸ਼ਾਂ ਕਰਦੇ ਰਹਿੰਦੇ ਨੇ, ਲੇਕਿਨ ਕੁਝ ਆਪਣੇ ਜੈਚੰਦ ਨਾਲ ਰਲ ਕੇ ਇੱਕ ਸਾਜ਼ਿਸ਼ ਦੇ ਤਹਿਤ ਹਿੰਦੂ ਮੰਦਰਾਂ ਦਾ ਜਿੰਨਾ ਚੜਾਵਾ ਆਪਣੇ ਅੰਦਰ ਲਿੱਤਾ ਗਿਆ ਔਰ ਉਹਦੇ ਨਾਲ ਕੀ ਉਹਦਾ ਇਸਤੇਮਾਲ ਕੀਤਾ ਗਿਆ? ਦੂਜੇ ਧਰਮਾਂ ਨੂੰ ਸਬਸਿਡੀ। ਸਾਡੇ ਧਰਮ ਦਾ ਪੈਸਾ, ਸਾਡੀ ਆਸਥਾ ਦਾ ਪੈਸਾ ਦੂਜੇ ਧਰਮ ਨੂੰ ਸਬਸਿਡੀ ਕਿਉਂ ਦੇਣ ਦੇਈਏ? ਲੇਕਿਨ ਕਿਤੇ ਨਾ ਕਿਤੇ ਆ ਸਾਜ਼ਿਸ਼ ਕੀਤੀ ਜਾਂਦੀ ਹੈ, ਹਿੰਦੂਆਂ ਨੂੰ ਕਮਜ਼ੋਰ ਦਿਖਾਉਣ ਦਾ ਪ੍ਰਯਾਸ ਕੀਤਾ ਜਾਂਦਾ ਹੈ। ਔਰ ਕਿੰਨੇ ਮੰਗ ਪੱਤਰ, ਕਿੰਨੇ ਮੰਗ ਪੱਤਰ।
ਸਵਾਲ ਇਹ ਹੈ ਵੀ ਹਿੰਦੂ ਸਮਾਜ ਦਾ ਚੜਾਇਆ ਹੋਇਆ ਕਰੋੜਾਂ ਅਰਬਾਂ ਰੁਪਈਆ ਦਾ ਧਨ ਜਿਹੜਾ ਦਾਨ ਰੂਪੀ ਮਾਂ ਕਾਲੀ ਮੰਦਰ ਚੜਿਆ, ਉਹ ਪੈਸਾ ਗਿਆ ਕਿੱਥੇ? ਉਹ ਪੈਸਾ ਗਿਆ ਕਿੱਥੇ? ਜਿਹੜਾ ਕਰੋੜਾਂ ਅਰਬਾਂ ਰੁਪਈਆ ਮਾਂ ਕਾਲੀ ਦੇ ਭਗਤਾਂ ਨੇ ਮਾਂ ਦੇ ਮਾਂ ਕਾਲੀ ਦੇ ਦਰਬਾਰ ਦੇ ਗੱਲਿਆਂ 'ਚ ਪਾਇਆ, ਉਹ ਪੈਸਾ ਭਗਵੰਤ ਮਾਨ ਸਰਕਾਰ ਜੀ ਕਿੱਥੇ ਗਿਆ? ਪਹਿਲਾਂ ਵੀ ਸਰਕਾਰਾਂ ਸੀਗੀਆਂ, ਅਸੀਂ ਪੁੱਛਣਾ ਚਾਹੁੰਦੇ ਪੈਸਾ ਕਿੱਥੇ ਗਿਆ? ਕਿਉਂ ਨਹੀਂ ਮਾਂ ਦੇ ਦਰਬਾਰ ਦੇ ਸੰਦੋਰੇ ਕਰਨ ਤੇ ਲੱਗਿਆ? ਕਿਉਂ ਨਹੀਂ ਹਜੇ ਤੱਕ ਮਾਂ ਦਾ ਸਰੋਵਰ ਤੱਕ ਜਿਹੜਾ ਦਰਬਾਰ 'ਚ ਸਰੋਵਰ ਬਣਿਆ ਉਹ ਨਹੀਂ ਬਣ ਪਾਇਆ? ਕਿਉਂ? ਪੁੱਛਣ ਵਾਲੀ ਗੱਲ ਹੈ, ਦੱਸੋ ਨਾ ਕਿਉਂ?
ਪ੍ਰਧਾਨ ਜੀ, ਫਿਰ ਉਹੀ ਗੱਲ ਤੁਹਾਡੀ ਗੱਲ, ਜਿਹੜਾ ਮੁੱਦਾ ਤੁਸੀਂ ਪਹਿਲਾਂ ਚੱਕਿਆ ਸੀ ਕਿ ਜਿੰਨੀ ਦੇਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਹੁੰਦਾ, ਹਿੰਦੂ ਸਮਾਜ ਤੋਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਦਾ, ਉਨੀ ਦੇਰ ਹਿੰਦੂਆਂ ਨੂੰ ਨਹੀਂ ਕੋਈ ਇਨਸਾਫ ਮਿਲ ਸਕਦਾ।
ਇਹਦਾ ਮਤਲਬ ਕਿਤੇ ਨਾ ਕਿਤੇ ਗੁਲਾਮ ਨਾ ਤਿਲਕਧਾਰੀ ਨਹੀਂ ਬਣਦਾ।
ਤਿਲਕਧਾਰੀ ਜਿੰਨੀ ਦੇਰ ਨਹੀਂ ਮਿਲਦਾ, ਉਨੀ ਦੇਰ ਕੁਝ ਨਹੀਂ ਮਿਲਣਾ ਆਪਾਂ ਨੂੰ।
ਸ਼੍ਰੀ ਮਾਨ ਜੀ, ਦੇਖੋ, ਗੁਰਦੁਆਰਿਆਂ ਦੇ ਬਾਹਰ ਪਾਰਕਿੰਗ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਡੇ ਜਿੰਨੇ ਵੀ ਤੀਰਥ, ਜਿੰਨੇ ਵੀ ਪੈਸਾ ਸਰਕਾਰ ਲੈ ਰਹੀ ਆ, ਪਾਰਕਿੰਗ ਕਿਰਾਏ ਠੇਕੇ ਤੇ ਦਿੱਤੀਆਂ ਹੋਈਆਂ, ਸਾਨੂੰ ਮੱਥਾ ਟੇਕਣ ਵਾਸਤੇ ਸੌ ਰੁਪਇਆ ਟੈਕਸ ਦੇਣਾ ਪੈਂਦਾ। ਉਹਦਾ ਕੀ ਰੀਜ਼ਨ ਆ? ਕਿ ਹਿੰਦੂ ਬੋਲਦਾ ਨਹੀਂ, ਹਿੰਦੂ ਮੁੱਖ ਮੰਤਰੀ ਨਹੀਂ ਪੰਜਾਬ ਦਾ, ਤਾਂ ਹੀ ਹਿੰਦੂਆਂ ਦਾ। ਜਦੋਂ ਤੱਕ ਹਿੰਦੂ ਤਿਲਕਧਾਰੀ ਮੁੱਖ ਮੰਤਰੀ ਨਹੀਂ ਬਣੇਗਾ, ਉਦੋਂ ਤੱਕ ਪੰਜਾਬ ਦੇ ਵਿੱਚ ਅਸੀਂ ਟੈਕਸ ਦੇਣ ਜੋਗੇ ਹੀ ਹੈ। ਸਾਡੇ ਵਾਸਤੇ ਕਹਿੰਦੇ ਉੱਥੇ ਲੰਗਰ ਲੱਗਦੇ ਨੇ, ਸਾਡਾ ਪੈਸਾ ਕਿੱਥੇ ਜਾ ਰਿਹਾ? ਸਰਕਾਰ ਖਾ ਰਹੀ ਹੈ। ਉਹ ਆਪਣੇ ਪੈਸੇ ਦੇ ਲੰਗਰ ਲਾ ਰਹੇ ਨੇ ਤੇ ਬਦਨਾਮ ਤੇ ਸਾਨੂੰ ਕਹਿ ਰਹੇ ਨੇ ਸਾਡੇ ਪੈਸੇ ਨਾਲ ਵੀ ਹਾਂਜੀ ਦੇਖੋ, ਐਡੇ ਬੜੇ ਹਿੰਦੂ ਵਪਾਰੀ ਹੁੰਦੇ ਹੋਏ ਤੁਹਾਨੂੰ ਟੈਕਸ ਦੇਣਾ ਪੈਂਦਾ, ਤੁਹਾਡੇ ਲੰਗਰ ਨਹੀਂ ਲੱਗਦੇ, ਪਰ ਸਾਡਾ ਪੈਸਾ ਕੌਣ ਖਾ ਰਹੀ?
ਸਾਨੂੰ ਤਾਨਾ ਮਾਰ ਰਹੇ ਨੇ।
ਸਰਕਾਰ। ਕਿਉਂ ਜੀ?
ਇਹ ਸਰਕਾਰਾਂ ਨੂੰ ਬਹੁਤ, ਪ੍ਰਧਾਨ ਜੀ, ਆਪਾਂ ਬਥੇਰਾ ਵੇਖ ਲਿਆ। ਇਹ ਸਰਕਾਰਾਂ ਤੋਂ ਮੰਦਰ ਨੂੰ ਆਜ਼ਾਦ ਕਰਾਉਣ ਵਾਸਤੇ ਆਪਾਂ ਨੂੰ ਹਿੰਦੂ ਸੰਗਠਨਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਇੱਥੇ ਧਰਨੇ ਲਾਉਣੇ ਪੈਣੇ ਆ।
ਨਹੀਂ, ਅੱਜ ਸ਼ਪਥ ਲੈਣੀ ਚਾਹੀਦੀ ਆ ਵੀ ਅਸੀਂ ਸਾਰੇ ਹਿੰਦੂ ਸੰਗਠਨ ਅੱਜ ਸ਼ਪਥ ਲੈਂਦੇ ਆ ਵੀ ਜਦੋਂ ਤੱਕ ਤਿਲਕਧਾਰੀ ਹਿੰਦੂ ਅਸੀਂ ਮੁੱਖ ਮੰਤਰੀ ਨਹੀਂ ਲਿਆਉਂਦੇ, ਅਸੀਂ ਘਰ ਨਹੀਂ ਬੈਠਾਂਗੇ, ਅਸੀਂ ਹਿਸਾਬ ਲੈ ਕੇ ਰੱਖਾਂਗੇ।
ਨਹੀਂ ਜੀ, ਨਹੀਂ, ਮੁੱਖ ਮੰਤਰੀ ਹਾਂ
ਕਿਆ ਸਾਰਿਆਂ ਨੂੰ ਮਨਜ਼ੂਰ ਆ ਇਹ?
ਅਸੀਂ ਪ੍ਰਧਾਨ ਜੀ ਸਾਰਾ ਪੰਜਾਬ ਇਕੱਠਾ ਹੋ ਕੇ ਸ਼ਬਦ
ਮਨਜ਼ੂਰ ਹੈ ਜੀ, ਮਨਜ਼ੂਰ ਹੈ।
ਜੈ
ਲੈਣ ਨੂੰ ਤਿਆਰ ਹੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬਿਲਕੁਲ ਸਾਫ਼ ਸਾਰੇ ਕਹਿ ਰਹੇ ਨੇ, ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਤਿਲਕਧਾਰੀ ਭਗਵਾਧਾਰੀ ਨਹੀਂ ਆਂਦਾ, ਜਦ ਤੱਕ ਸਾਨੂੰ ਹਿੰਦੂਆਂ ਨੂੰ ਇਨਸਾਫ ਨਹੀਂ ਮਿਲੇਗਾ।
ਨਹੀਂ ਮਿਲਣਾ।
ਚਾਹੇ ਪਟਿਆਲੇ ਸਥਿਤ ਮਾਂ ਕਾਲੀ ਦਰਬਾਰ ਦਾ ਹੀ ਮੁੱਦਾ ਹੋਵੇ, ਸੁੰਦਰੀਕਰਨ ਦਾ ਹੀ ਮੁੱਦਾ ਹੋਵੇ, ਜਦ ਤੱਕ ਮਾਂ ਕਾਲੀ ਦਾ ਦਰਬਾਰ ਹੀ ਨਹੀਂ ਆਜ਼ਾਦ ਕਰਾ ਸਕਾਂਗੇ ਤਾਂ ਅਸੀਂ ਕਿੱਦਾਂ ਆਜ਼ਾਦ ਹੋ ਸਕਾਂਗੇ?
ਬਿਲਕੁਲ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।